ਤੇ ਇਹ ਬਾਡੀ ਬਿਲਡਿੰਗ ਦੇ ਕੰਪੀਟੀਸ਼ਨ ਲੜਿਆ ਤਿੰਨ, ਤਿੰਨਾਂ ਦੇ ਵਿੱਚੋਂ ਜਿੰਨੀ ਵੀ ਪ੍ਰਾਈਜ਼ ਮਨੀ ਮਿਲੀ, ਅੱਜ ਮੁੰਡਾ ਸੇਵਾ ਕਰਨ ਆਇਆ ਯਾਰ। ਤੇ ਜਿੱਦਾਂ ਜਿੱਦਾਂ ਕੋਈ ਵੀਡੀਓ ਦੇਖੇਗਾ, ਕੋਈ ਸੰਗਤ ਦੇਖੇਗੀ, ਕੋਈ ਚਾਰ ਪੈਸੇ ਦੇਣ ਆਏਗਾ, ਅਸੀਂ ਤੁਹਾਨੂੰ ਬੁਲਾ ਕੇ ਤੁਹਾਨੂੰ ਮਾਇਆ ਦਵਾ ਕੇ।
ਤੇ ਮੈਨੂੰ ਅੱਜ ਇਨਸਾਨੀਅਤ ਦਾ ਅਹਿਸਾਸ ਹੋਇਆ ਹੈ ਕਿ ਵਾਕਈ ਮੈਂ ਥੋੜ੍ਹਾ ਇਮੋਸ਼ਨਲ ਹੋ ਰਿਹਾ ਅੰਦਰ, ਪਰ ਮੈਂ ਆਪਣੇ ਨੂੰ ਰੋਕ ਰਿਹਾ।
Thank you ਭਾਈ। ਨਹੀਂ ਨਹੀਂ ਨਹੀਂ। ਉਸ ਤੋਂ ਬਾਅਦ ਭਾਵੇਂ ਮੇਰਾ ਪੁਤਲਾ ਸਾੜੋ, ਉਸ ਤੋਂ ਬਾਅਦ ਮੇਰੇ ਖਿਲਾਫ ਗਲਤ ਸੋਚੋ, ਮੇਰੇ ਖਿਲਾਫ ਵੀਡੀਓ ਪਾਓ। ਸਾਡੇ ਕੋਲ ਅੱਜ ਇੰਡੀਆ ਦਾ ਪਹਿਲਾ Pacemaker Bodybuilder ਆਇਆ ਹੈ। Pacemaker ਪਿਆ ਹੈ ਬਾਈ ਜੀ ਦੇ ਹਾਰਟ ਦੇ ਵਿੱਚ, ਤੇ ਨਾਲ ਇਹਨਾਂ ਦੇ ਉਸਤਾਦ ਰਾਹੁਲ ਜੀ ਮੋਹਾਲੀ ਤੋਂ। ਪੋਡਕਾਸਟ ਵੀ ਹੋਇਆ ਜਿਸ ਵੀਰ ਦੇ ਨਾਲ। ਪਰ ਮੈਨੂੰ ਸਭ ਤੋਂ ਵਧੀਆ ਗੱਲ ਉਸ ਪੋਡਕਾਸਟ ਕਰਦੇ ਕਰਦੇ ਇਹ ਲੱਗੀ, ਚਲੋ ਹਰ ਬੰਦਾ ਜ਼ਿੰਦਗੀ ਦੇ ਵਿੱਚ ਯਾਰ ਸਿਲਵਰ ਸਪੂਨ ਨਾਲ ਪੈਦਾ ਨਹੀਂ ਹੁੰਦਾ, ਹਰ ਕਿਸੇ ਕੋਲ ਕੋਈ ਚੰਗੇ ਘਰਾਣਾ 'ਚ ਹਰ ਬੰਦਾ ਪੈਦਾ ਨਹੀਂ ਹੁੰਦਾ। ਬਹੁਤੇ ਮੁੰਡੇ ਆਪਣੇ ਘਰਾਂ ਦੇ ਹਾਲਾਤ ਸਮਝਦੇ ਨੇ, ਕਿਵੇਂ ਜ਼ੀਰੋ ਤੋਂ ਸ਼ੁਰੂ ਹੋਏ ਨੇ। ਤਾਂ ਬੜੀ ਸਟਰਗਲਿੰਗ ਸਟੋਰੀ ਹੈ ਮੁੰਡੇ ਦੀ ਵੀ। ਹਰਿਆਣੇ ਦਾ ਛੋਰਾ, ਛੋਰਾ ਹੀ ਕਹਿੰਦੇ ਨਾ, ਹਰਿਆਣੇ ਕਾ ਛੋਰਾ ਹੈ ਇਹ। ਤੇ ਇਹ ਮੁੰਡੇ ਨੇ ਵੀ ਕਾਫੀ ਆਪਣੀ ਗਰੀਬੀ ਦੇ ਹਾਲਾਤਾਂ ਨਾਲ ਲੜ ਕੇ ਅੱਜ ਚਲੋ ਸਟਰਗਲਿੰਗ ਕਰ ਰਿਹਾ, ਹਜੇ ਪਹੁੰਚੇਗਾ ਇੱਕ ਮੁਕਾਮ ਤੇ। ਪਰ ਇਸ ਪੋਡਕਾਸਟ ਕਰਦੇ ਕਰਦੇ ਨੇ ਮੈਨੂੰ ਕਿਹਾ ਕਿ ਵੀਰੇ ਮੈਂ ਨਾ ਤੁਹਾਡੀ ਵੀਡੀਓਜ਼ ਦੇਖਦਾ ਸੀਗਾ ਸੇਵਾ ਦੀਆਂ, ਮੇਰਾ ਬੜਾ ਮਨ ਕਰਦਾ ਸੀਗਾ ਕਿ ਮੈਂ ਵੀ ਸੇਵਾ ਕਰਾਂ, ਪਰ ਮੇਰੇ ਕੋਲ ਫਾਈਨੈਂਸ਼ੀਅਲ ਪੈਸੇ ਨਹੀਂ ਹੁੰਦੇ ਸੀਗੇ ਕਿ ਮੈਂ ਕਿਵੇਂ ਕਰਾਂ। ਪਰ ਮੈਂ ਉਦੋਂ ਸੋਚਿਆ ਸੀ ਜਿਸ ਦਿਨ ਮੇਰੇ ਕੋਲ ਪੈਸੇ ਆਏ ਮੈਂ ਜਾਊਂਗਾ। ਤੇ ਇਹ ਬਾਡੀ ਬਿਲਡਿੰਗ ਦੇ ਕੰਪੀਟੀਸ਼ਨ ਲੜਿਆ ਤਿੰਨ, ਤਿੰਨਾਂ ਦੇ ਵਿੱਚੋਂ ਜਿੰਨੀ ਵੀ ਫਾਈਨੈਂਸ਼ੀਅਲ ਕਹਿੰਦਾ ਮੇਰੀ ਹੈਲਪ ਹੋਈ ਉੱਥੇ, ਜਿਹਨੂੰ ਮੈਨੂੰ ਪ੍ਰਾਈਜ਼ ਮਨੀ ਮਿਲੀ, ਮੈਂ ਪੈਸੇ ਜੋੜਦਾ ਗਿਆ। ਤੇ ਅੱਜ ਆਪਣੇ ਭਰਾਵਾਂ ਨਾਲ, ਪੂਰੀ ਟੀਮ ਨਾਲ, ਰਾਹੁਲ ਜੀ ਮੋਹਾਲੀ ਤੋਂ, ਬਾਈ ਜੀ ਦਾ ਜਿਮ ਹੈ, ਅੱਜ ਮੁੰਡਾ ਸੇਵਾ ਕਰਨ ਆਇਆ ਯਾਰ। ਮਤਲਬ ਐਡੀ ਕੁ ਵੱਡੀ ਮੋਟੀਵੇਸ਼ਨ, ਪੈਸਿਆਂ ਦੀ ਅਮਾਉਂਟ ਮੈਟਰ ਨਹੀਂ ਕਰਦੀ। ਹਾਲਾਂਕਿ ਇੱਥੇ ਇੱਕ ਪੇਸ਼ੈਂਟ ਬੈਠਾ, ਉਹ ਬੱਚਾ, ਉਹਨੂੰ ਪੰਦਰਾਂ ਲੱਖ ਰੁਪਏ ਦੀ ਲੋੜ ਹੈ। ਹੁਣ ਪੰਦਰਾਂ ਲੱਖ ਰੁਪਏ ਨਾ ਮੈਂ ਦੇ ਸਕਦਾ, ਨਾ ਇਹ ਦੇ ਸਕਦੇ ਨੇ, ਨਾ ਕੋਈ ਇੱਕ ਇੰਡੀਵਿਜੂਅਲ ਦੇ ਸਕਦਾ। ਪਰ ਜੇ ਪੰਦਰਾਂ ਲੱਖ ਇਹ ਸੋਚਣ ਪੰਦਰਾਂ ਹਜ਼ਾਰ ਬੰਦੇ ਕਿ ਅਸੀਂ ਸੌ ਸੌ ਪੰਜ ਪੰਜ ਸੌ ਰੁਪਏ ਦੇਣਾ, ਤਾਂ ਪੰਦਰਾਂ ਲੱਖ ਕਿੱਡੀ ਕੁ ਵੱਡੀ ਗੱਲ। ਇੱਕ ਬੰਦੇ ਦਸ ਹਜ਼ਾਰ ਰੁਪਏ ਇਕੱਠਾ ਕੱਢ ਕੇ ਦੇਵੇ ਬਹੁਤ ਵੱਡੀ ਗੱਲ, ਪਰ ਜੇ ਦਸ ਬੰਦੇ ਹਜ਼ਾਰ ਹਜ਼ਾਰ ਰੁਪਏ ਦੇ ਦੇਣ, ਕਿੱਡੀ ਖੂਬਸੂਰਤ ਦੁਨੀਆ ਨਾ। ਪਰ ਕਹਿੰਦੇ ਕਿ ਮਾੜੇ ਹਾਲਾਤਾਂ 'ਚੋਂ ਜਦੋਂ ਕੋਈ ਬੰਦਾ ਗੁਜ਼ਰਦਾ ਹੈ ਨਾ, ਇਹ ਫੀਲਿੰਗ ਸਿਰਫ ਉਹੀ ਮਹਿਸੂਸ ਕਰ ਸਕਦਾ, ਸਾਡੇ ਤੁਹਾਡੇ ਵਰਗੇ ਮਹਿਸੂਸ ਨਹੀਂ ਕਰ ਸਕਦੇ ਜਦੋਂ ਤੱਕ ਆਪਣੇ ਤੇ ਨਹੀਂ ਬੀਤਦੀ। ਇਹ ਦੋ ਘੰਟੇ ਮੇਰੇ ਕੋਲ ਬੈਠੇ ਨੇ, ਇਹਨਾਂ ਨੂੰ ਪਤਾ ਹੋਊਗਾ ਕਿ ਕੀ ਦੇਖਿਆ, ਕਿੱਦਾਂ ਮਰੀਜ਼ ਨੇ, ਕੀ ਹਿਸਾਬ ਹੈ। ਸਾਹਿਲ ਜੀ ਨੇ, ਹਜੇ ਪੱਚੀ ਸਾਲ ਉਮਰ ਹੈ ਤੇ ਪਹਿਲੇ Pacemaker ਪੂਰੇ ਇੰਡੀਆ ਦੇ ਵਿੱਚ ਇਹਨਾਂ ਦੇ ਪਿਆ। ਤੁਸੀਂ ਥੋੜ੍ਹਾ ਦਿਖਾ ਵੀ ਦਿਓ, ਵੈਸੇ ਤਾਂ ਮੈਨੂੰ ਡਰ ਹੀ ਲੱਗਦਾ ਦੇਖ ਕੇ, ਪਰ ਮੋਟੀਵੇਸ਼ਨ ਹੈ। ਮੁੰਡਾ ਬਾਡੀ ਬਿਲਡਰ ਹੈ, ਪ੍ਰੋਪਰ ਕੰਪੀਟੀਸ਼ਨ ਲੜਦਾ ਮੁੰਡਾ, Pacemaker ਪਿਆ ਹੋਇਆ, ਹਰਿਆਣੇ ਤੋਂ ਤਿਆਰੀ ਕਰ ਰਿਹਾ ਕੰਪੀਟੀਸ਼ਨ ਦੀ। ਪਰ ਕਿੰਨੀ ਖੂਬਸੂਰਤ ਗੱਲ ਹੈ ਨਾ ਕਿ ਸੇਵਾ ਕਰਨ ਲਈ ਆਇਆ। ਔਰ ਇੱਥੇ ਜਿਹੜੇ ਪੇਸ਼ੈਂਟ ਨੇ, ਮੈਂ ਮਾੜੀ ਮਾੜੀ ਜੇ ਤੁਹਾਨੂੰ ਝਲਕ ਦੇ ਦਾਂ ਤਾਂ ਆਹ ਬਾਈ ਜੀ ਨੇ, ਇਹਨਾਂ ਦਾ ਇਲਾਜ ਹੋਣਾ, ਇਹ ਮਾਤਾ ਜੀ ਦੀ ਨੈਕ ਲਾਈਨ ਪੈਣੀ ਹੈ। ਕੀ ਨਾਮ ਹੈ ਤੁਹਾਡਾ? ਬਲਜੀਤ ਕੌਰ। ਵੀਰੇ ਬਲਜੀਤ ਕੌਰ ਦਾ ਲਿਫਾਫਾ ਦਿਓ, ਬਲਜੀਤ ਕੌਰ ਦਾ ਲਿਫਾਫਾ ਲਿਖਿਆ ਹੋਣਾ ਉੱਪਰ ਦੇ ਦਿਓ। ਇਹਨਾਂ ਦੇ ਡਾਇਲਸਿਸ ਹੁੰਦੇ ਨੇ, ਕਿਡਨੀਆਂ ਖਰਾਬ ਹੈ, ਨੈਕ ਲਾਈਨ ਪੈਣੀ ਹੈ। ਤੇ ਇਹ ਮੁੰਡਾ, ਇਹ ਤੁਹਾਡੇ ਨਾਲ ਇਹਦੇ ਤੁਹਾਡੀ ਮਦਦ ਹੋਏਗੀ ਥੋੜ੍ਹੀ ਜਿਹੀ ਉਹਦੇ ਕਰਾਉਣ ਦੇ ਵਿੱਚ, ਅਸੀਂ ਸਾਰਾ ਵੈਸੇ ਕਰਾ ਦਾਂਗੇ ਤੁਹਾਡਾ, ਠੀਕ ਹੈ ਜੀ। ਇਹ ਬੱਚੇ ਨੂੰ ਦਿਮਾਗ ਦੀ ਪ੍ਰੋਬਲਮ ਹੈ। ਕੀ ਨਾਮ ਬੱਚੇ ਦਾ? ਗੁਰਦੇਵ। ਇੱਕ ਗੁਰਸੇਵਕ, ਗੁਰਸੇਵਕ ਦਾ ਲਿਫਾਫਾ ਦਿਓ।
ਸ਼ਰਨ ਦੀ ਸ਼ਰਨ ਆ ਲਓ ਜੀ।
ਸ਼ਰਨ ਲਿਖਿਆ, ਸ਼ਰਨ ਦਾ ਦੇ ਦਿਓ। ਇਹ ਬੱਚੇ ਨੂੰ ਦੇਖੋ, ਦੇਖੋ ਦਿਮਾਗ ਦੀ ਦਿੱਕਤ ਹੈ, ਪੇਰੈਂਟਸ ਪੀਜੀਆਈ ਲੈ ਕੇ ਜਾ ਰਹੇ ਨੇ, ਇਲਾਜ ਕਰਾਉਣ ਜੋਗੇ ਪੈਸੇ ਨਹੀਂ ਹੈਗੇ। ਇਹ ਬੱਚੇ ਦਾ ਬੋਨ ਮੈਰੋ ਟ੍ਰਾਂਸਪਲਾਂਟ ਹੋਣਾ, ਬਲੱਡ ਚੇਂਜ ਹੁੰਦਾ, ਕਿੱਡੀ ਕੁ ਉਮਰ ਹੈ। ਵੈਸੇ ਮੇਰੇ ਵਰਗਾ ਬੰਦਾ ਰੌਲਾ ਪਾਉਂਦਾ ਕਿ ਕਰਮਾਂ ਦੀ ਖੇਡ ਹੈ, ਪਰ ਇਸ ਇੰਨੇ ਇੰਨੀ ਛੋਟੀ ਉਮਰ 'ਚ ਕਿਹੜੇ ਕਰਮ ਮਾੜੇ ਕਰਤੇ ਜਿਹੜਾ ਪੰਦਰਾਂ ਲੱਖ ਰੁਪਏ ਡਾਕਟਰ ਨੇ ਮੰਗਿਆ ਦਿੱਲੀ 'ਚ ਇਹਦਾ ਬੋਨ ਮੈਰੋ ਦਾ ਟ੍ਰਾਂਸਪਲਾਂਟ ਹੋਣਾ, ਬੋਨ ਮੈਰੋ ਹੋਣਾ। ਤੇ ਹੁਣ ਪੰਦਰਾਂ ਲੱਖ ਰੁਪਏ ਤਾਂ ਚਲੋ ਨਹੀਂ ਆ, ਪਰਿਵਾਰ ਵੀ ਕੁਝ ਕਰ ਰਿਹਾ, ਪਰ ਅਸੀਂ ਵੀ ਵੀਡੀਓ ਜ਼ਰੀਏ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਮਰੀਜ਼ ਬਹੁਤ ਜ਼ਿਆਦਾ ਨੇ, ਲਾਈਨ ਲੱਗੀ ਪਈ ਆ ਪੇਸ਼ੈਂਟਾਂ ਦੀ, ਜੇ ਤੁਸੀਂ ਹੈਲਪ ਕਰ ਸਕਦੇ ਹੋ ਕਿਸੇ ਦੀ ਵੀ, ਕਿਉਂਕਿ ਹੁਣ ਦੇਖੋ ਇਹਨਾਂ ਦਾ ਪੰਦਰਾਂ ਹਜ਼ਾਰ ਖਰਚਾ ਹੈ। ਹੁਣ ਚਲੋ ਜੋ ਕੋਈ ਡੋਨਰ ਆਉਂਦਾ, ਕਿਸੇ ਦੀ ਪੰਜ ਸੌ ਸੇਵਾ ਹੁੰਦੀ, ਕਿਸੇ ਦੀ ਹਜ਼ਾਰ ਹੁੰਦੀ ਹੈ। ਹੁਣ ਮੈਂ ਕਿਸੇ ਡੋਨਰ ਨੂੰ ਫੋਰਸ ਨਹੀਂ ਕਰ ਸਕਦਾ ਨਾ ਕਿ ਇਹਨੂੰ ਪੰਦਰਾਂ ਹਜ਼ਾਰ ਚਾਹੀਦਾ, ਤੇਰੇ ਹਜ਼ਾਰ ਨਾਲ ਕੀ ਬਣਨਾ, ਪਰ ਐਟਲੀਸਟ ਉਹ ਹਜ਼ਾਰ ਲੈ ਕੇ ਆਇਆ। ਇਸ ਕਰਕੇ ਸੋਸ਼ਲ ਮੀਡੀਆ ਤੇ ਵਾਹ ਵਾਹੀ ਦੇਣ ਨਾਲੋਂ ਨਾ ਇੱਥੇ ਆ ਕੇ ਵਾਹ ਵਾਹੀ ਦਿਆ ਕਰੋ, ਮੈਨੂੰ ਲਾਈਕਾਂ ਕਮੈਂਟਾਂ ਦਾ ਕੁਝ ਨਹੀਂ ਮਿਲਦਾ। ਇਹਦਾ ਕੀ ਨਾਮ ਹੈ? ਅਰਸ਼ਦੀਪ ਦਾ ਲਿਫਾਫਾ ਦਿਓ ਜੀ। ਅੰਸ਼ਦੀਪ, ਆ ਲਓ। ਇਹ ਮਾਤਾ ਜੀ ਹਜੇ ਸੇਵਾ ਅਸੀਂ ਹੋਰ ਲੋਕਾਂ ਨੂੰ ਕਵਾਂਗੇ ਕਿ ਅਮਾਉਂਟ ਬਹੁਤ ਵੱਡੀ ਹੈ, ਤੇ ਜਿੱਦਾਂ ਜਿੱਦਾਂ ਕੋਈ ਵੀਡੀਓ ਦੇਖੇਗਾ, ਕੋਈ ਸੰਗਤ ਦੇਖੇਗੀ, ਕੋਈ ਚਾਰ ਪੈਸੇ ਦੇਣ ਆਏਗਾ, ਅਸੀਂ ਤੁਹਾਨੂੰ ਬੁਲਾ ਕੇ ਤੁਹਾਨੂੰ ਮਾਇਆ ਦਵਾ ਕੇ ਇਹਦਾ ਜਮ੍ਹਾਂ ਕਰਾਵਾਂਗੇ। ਠੀਕ ਹੈ ਜੀ, ਅਸੀਂ ਅਰਦਾਸ ਵੀ ਕਰਾਂਗੇ, ਤੁਸੀਂ ਵੀ ਅਰਦਾਸ ਕਰਿਓ। ਆਪਕੀ ਕੀ ਨਾਮ ਹੈ ਬੇਟੀ ਦਾ?
हमजा।
ਹਮਜ਼ਾ। ਇਹਨਾਂ ਦੀ ਬੇਟੀ ਚਾਰ ਸਾਲ ਦੀ ਹੈ, ਬਲੱਡ ਕੈਂਸਰ ਹੈ। ਬਾਈ ਜੀ ਪੱਚੀ ਹਜ਼ਾਰ ਰੁਪਏ ਕਰਜ਼ਾ ਚੱਕ ਕੇ ਲਾਤਾ, ਅੱਗੇ ਫਿਰ ਹਜੇ ਲੱਖਾਂ ਰੁਪਏ ਲੱਗਣਾ।
यहाँ किराए पे रहते हैं।
ਕਿਰਾਏ ਤੇ ਰਹਿੰਦੇ ਆ। ਇੱਕੋ ਪਿੱਛੇ ਮਾਂ ਬੈਠੀ ਹੈ, ਉਹਦੇ ਪੁੱਤ ਦਾ ਐਕਸੀਡੈਂਟ ਹੋਏ ਨੂੰ ਮਹੀਨਾ ਹੋ ਚੁੱਕਾ ਹੈ, ਐਡਮਿਟ ਕਰਾਉਣ ਜੋਗੇ ਵੀ ਪੈਸੇ ਹੈ ਨਹੀਂ, ਹੁਣ ਡਾਕਟਰ ਕੋਲ ਭੇਜਿਆ ਤੇ ਹਾਲਾਤ ਮਾੜੇ ਨੇ।
बिहार के रहने।
ਇਹ ਬਾਈ ਜੀ ਬੈਠੇ ਨੇ, ਇਹਨਾਂ ਦੀ ਬੇਟੀ ਵਿਚਾਰੀ ਐਡਮਿਟ ਹੈ, ਇਨ ਅਨਮੋਲ ਕੌਰ, ਔਰ ਉਹਦੀ ਤੁਸੀਂ ਸਕਰੀਨ ਤੇ ਵੀਡੀਓ ਦੇਖ ਸਕਦੇ ਹੋ, ਵਿਚਾਰੀ ਦੇ ਬਾਡੀ ਤੇ ਜ਼ਖਮ ਹੋ ਗਏ, ਸੀਰੀਅਸ ਹੈ। ਘਰ ਵਾਲੇ ਛੁੱਟੀ ਕਰਾਉਣ ਨੂੰ ਤਿਆਰ ਹੈ ਪਰ ਇਲਾਜ ਕਰਾਉਣ ਜੋਗੇ ਪੈਸੇ ਨਹੀਂ ਹੈਗੇ। ਇੱਕ ਲਿਫਾਫਾ ਤੁਸੀਂ ਇਹਨਾਂ ਨੂੰ ਦੇ ਦਿਓ।
ਲਓ, ਇਹ 'ਚ ਕੁਛ ਨਹੀਂ ਲਿਖਿਆ ਹੋਇਆ।
ਲਓ ਜੀ, ਹਾਂ ਇਹ ਕੋਸ਼ਿਸ਼ ਕਰਾਂਗੇ ਅਸੀਂ ਤੁਹਾਡੀ ਹੋਰ ਮਦਦ ਕਰੀਏ ਜੀ, ਹੋਰ ਲੋਕਾਂ ਨੂੰ ਬੁਲਾਈਏ ਇੱਥੇ ਤੁਹਾਡੀ ਮਦਦ ਕਰਨ। ਤੁਸੀਂ ਵੀ ਅਰਦਾਸ ਕਰਿਓ ਇਹਨਾਂ ਵਾਸਤੇ, ਔਰ ਸਭ ਤੋਂ ਵੱਡੀ ਤਾਂ ਅਰਦਾਸ ਇਹਨਾਂ ਵੀਰਾਂ ਵਾਸਤੇ, ਨੌਜਵਾਨਾਂ ਵਾਸਤੇ, ਜਿਹੜੇ ਨੌਜਵਾਨ ਵੀਰ ਇੱਥੇ ਇਹਨਾਂ ਦੀ ਹੈਲਪ ਕਰਨ ਆਏ ਨੇ। ਕੀ ਐਕਸਪੀਰੀਅੰਸ ਹੈ ਤੁਹਾਡਾ?
बहुत बढ़िया लगा देख के।
ਆਪਣਾ ਆਪ ਫੀਡਬੈਕ ਦਿਓ।
बस सुकून मिला बाजी देख के, आपको इतना अच्छा काम कर रहे हो।
Thank you, thank you.
बस दिल से दुआ है, बढ़ते जाओ, ऐसे ही करते रहो।
ਤੁਹਾਨੂੰ
ਬਾਈ ਜੀ, ਮੈਨੂੰ ਤਾਂ ਅੱਜ ਇੱਥੇ ਆ ਕੇ ਕੁਝ ਹੋਰ ਹੀ ਮਹਿਸੂਸ ਹੋਇਆ। ਆਪਾਂ ਤਾਂ ਕਿਸੇ ਹੋਰ ਦੁਨੀਆ 'ਚ ਘੁੰਮਦੇ ਆ, ਆਪਦੀ ਐਸ਼ ਪ੍ਰਸਤੀ ਹੈ ਨਾ, ਪਰ ਇੱਥੇ ਲੱਗਦਾ ਯਾਰ ਵੀ ਦੁੱਖ ਬਹੁਤ ਵੱਡੀ ਚੀਜ਼ ਹੈ ਨਾ। ਚਲੋ ਰੱਬ ਨੇ ਸਾਨੂੰ ਚਾਰ ਛਿੱਲੜ ਦਿੱਤੇ ਹੋਏ ਆ, ਅਸੀਂ ਤਾਂ ਚਲੋ ਸਾਰ ਲੈਂਦੇ ਆ। ਇੱਥੇ ਆ ਕੇ ਜਦੋਂ ਮੈਂ ਮਜਬੂਰੀ ਦੇਖਦਾ, ਪੰਜ ਸੌ ਹਜ਼ਾਰ ਜਿਵੇਂ ਤੁਸੀਂ ਗੱਲ ਕੀਤੀ ਹੈ, ਮੈਂ ਤਾਂ ਆਪਣੇ ਆਪ ਨੂੰ ਬਹੁਤ ਛੋਟਾ ਮਹਿਸੂਸ ਕਰ ਰਿਹਾ। ਅਸੀਂ ਤਾਂ ਕੁਝ ਲੈ ਕੇ ਨਹੀਂ ਆਏ।
ਬਿਲਕੁਲ। ਤੁਸੀਂ ਆਹ ਦੇਖੋ ਪੰਜ ਸੌ ਹਜ਼ਾਰ ਦੀ ਗੱਲ ਕੀਤੀ, ਆਹ ਲਾਠੀ ਆਹ ਕਿੰਨੇ ਦੀ ਕਿੰਨੇ ਦੀ ਆਈ ਇਹ?
ਮੇਰਾ ਮਨ ਕਰੇ
ਆਹ ਦੋ ਸੌ ਦਸ ਰੁਪਏ ਦੀ ਹੈ, ਤੇ ਦੋ ਸੌ ਦਸ ਦੀ ਵੀ ਲੈਣ ਨੂੰ ਬਾਪੂ ਕੋਲ ਆ ਦਿਓ, ਬਾਪੂ ਨੂੰ ਆ ਦਿਓ, ਆ ਦਿਓ ਬਾਪੂ ਜੀ, ਆ ਲਓ, ਆਹ ਮੁੰਡੇ ਨੇ ਤੁਹਾਨੂੰ ਲੈ ਕੇ ਦਿੱਤੀ ਆ ਲਾਠੀ, ਹੋਰ ਸੇਵਾ ਲਾਓ।
ਦੋ ਸੌ ਦਸ ਰੁਪਏ ਹੈ ਨਹੀਂ ਜੀ, ਮੈਂ ਦੇਖ ਰਿਹਾ ਸੀਗਾ ਜੀ।
ਲੈ ਦੱਸ ਯਾਰ, ਕੀ ਲੋਕ ਕਹਿ ਦੋ ਸੌ ਦਸ ਚ ਲੋਕ ਖੁਸ਼ ਹੋ ਜਾਂਦੇ ਨੇ।
ਤੇ ਆਹ ਚੀਜ਼ਾਂ ਦੇਖ ਕੇ ਹਾਂ ਮੈਨੂੰ ਤਾਂ ਐਂ ਲੱਗਦਾ ਵੀ ਆਪਦੇ ਖਰਚੇ ਸਾਨੂੰ ਬੰਦ ਕਰਕੇ ਨਾ ਇੱਕ ਵਾਰੀ ਇੱਥੇ ਚੱਕਰ ਮਾਰ ਲੈਣਾ ਚਾਹੀਦਾ। ਮੈਂ ਚੰਡੀਗੜ੍ਹ ਤੋਂ ਆ, ਬਟ ਹੁਣ ਮੈਂ ਇਹ ਵਾਅਦਾ ਅਨਮੋਲ ਵੀਰੇ, ਮੈਂ ਐਵੇਂ ਨਹੀਂ, ਹਰ ਬੰਦੇ ਵਾਅਦੇ ਕਰਦੇ ਹੋਣੇ ਤੁਹਾਡੇ ਕੋਲ ਵੀ ਆਵਾਂਗੇ ਜੀ, ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਬਟ ਮੇਰਾ ਜਿੱਦਣ ਵੀ ਮੇਰੀ ਗੱਡੀ ਦਾ ਸਟੀਅਰਿੰਗ ਇੱਧਰੋਂ ਮੁੜਿਆ ਨਾ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲੇ ਆ ਕੇ ਜਾਊਂਗਾ।
ਜੀ ਜੀ ਜੀ, thank you, thank
ਤੇ ਮੈਨੂੰ ਅੱਜ ਇਨਸਾਨੀਅਤ ਦਾ ਅਹਿਸਾਸ ਹੋਇਆ ਕਿ ਵਾਕਈ ਮੈਂ ਥੋੜ੍ਹਾ ਇਮੋਸ਼ਨਲ ਹੋ ਰਿਹਾ ਅੰਦਰ, ਪਰ ਮੈਂ ਆਪਣੇ ਨੂੰ ਰੋਕ ਰਿਹਾ।
thank you ਭਾਜੀ। ਨਹੀਂ ਨਹੀਂ ਨਹੀਂ
ਬਟ ਮੈਂ ਇਹੋ ਜਿਹਾ ਹੈ ਨਹੀਂ ਸੀਗਾ ਜੋ ਮੈਂ ਅੱਜ ਇੱਥੇ ਦੇਖਿਆ, ਕਿਵੇਂ ਮਜਬੂਰੀ ਤੁਸੀਂ ਉੱਥੇ ਬੈਠ ਕੇ ਇੱਕ ਚੀਜ਼ ਨੂੰ ਨੋਟ ਕਰ ਰਹੇ ਹੋ। ਮੈਨੂੰ ਲੱਗਦਾ ਅੱਧੇ ਡਾਕਟਰ ਤਾਂ ਤੁਸੀਂ ਆਪ ਬਣੇ ਹੋਏ ਹੋ, ਹੈ ਨਾ?
ਨਹੀਂ ਨਹੀਂ ਬਾਈ, ਸ਼ੁਕਰ ਹੈ ਜੀ, ਚਲੋ ਮਹਾਰਾਜ, thank you, thank you.
ਬਟ ਤੁਹਾਡੀ ਮਿਹਨਤ ਨੂੰ ਯਾਰ ਦਿਲੋਂ ਸਲੂਟ, ਹੈ ਨਾ?
ਨਹੀਂ ਨਹੀਂ, thank you ਭਾਜੀ, ਤੁਹਾਡਾ ਆਸ਼ੀਰਵਾਦ ਹੈ ਜੀ, thank you, thank you. ਇਹ ਤੁਹਾਡੇ ਸਾਰਿਆਂ ਕਰਕੇ ਹੀ ਹੈ।
ਪਿਆਰ ਵੱਖਰੀ ਚੀਜ਼ ਹੈ।
ਰੌਲਾ ਇਹ ਹੈ ਕਿ ਇਸ ਜ਼ਿੰਦਗੀ 'ਚ ਨਾ ਸਾਰੀ ਦੁਨੀਆ ਨੂੰ ਤੁਸੀਂ ਖੁਸ਼ ਨਹੀਂ ਕਰ ਸਕਦੇ, ਪਰ ਅੱਜ ਜਿੰਨਾ ਮਰੀਜ਼ ਇੱਥੇ ਆਂਦਾ, ਕੱਲੇ ਕੱਲੇ ਦੀ ਗੱਲ ਸੁਣਨੀ, ਉਹਦਾ ਹੱਲ ਕਰਨਾ।
ਨਹੀਂ ਕਰ ਸਕਦੇ, ਬਿਲਕੁਲ ਨਹੀਂ।
ਲੋਕ ਕਈ ਵਾਰ ਨਾ ਸੁਣੀ ਸੁਣਾਈ ਗੱਲ ਤੇ ਅਮਲ ਕਰ ਲੈਂਦੇ ਨੇ। ਜਿਵੇਂ ਸਪੋਜ਼ ਫੋਰ ਐਗਜ਼ਾਮਪਲ, ਆਪਾਂ ਐਗਜ਼ਾਮਪਲ ਦੀ ਗੱਲ ਕਰਦੇ ਹਾਂ, ਆਹ ਮਰੀਜ਼ ਆਇਆ, ਹੁਣ ਇਹਨੂੰ ਪੰਦਰਾਂ ਲੱਖ ਦੀ ਲੋੜ ਹੈ, ਮੈਂ ਕਿੱਥੋਂ ਦੇ ਦਾਂ ਇਹਨੂੰ ਪੰਦਰਾਂ ਲੱਖ? ਇਹ ਆਇਆ, ਡੋਨਰ ਆਏ ਮੇਰੇ ਕੋਲ ਦਸ ਹਜ਼ਾਰ ਰੁਪਏ ਦੇ, ਮੈਂ ਦਸ ਹਜ਼ਾਰ ਰੁਪਏ ਇਹਨਾਂ ਨੂੰ ਦਵਾਤਾ।
ਬਿਲਕੁਲ ਸਰ, ਬਿਲਕੁਲ ਬਿਲਕੁਲ।
ਕੱਲ ਨੂੰ ਇਹਨਾਂ ਨੇ ਜਾ ਕੇ ਕਿਸੇ ਨੂੰ ਕਹਿਤਾ, ਯਾਰ ਉਹ ਤੋਂ ਮਦਦ ਨਹੀਂ ਕਰਤਾ, ਵੀਡੀਓ ਡਾਲਤਾ, ਦਸ ਹਜ਼ਾਰ ਰੁਪਏ ਦੇ ਦਿਆ, ਜਾਂ ਉਹ ਕਹੇਗਾ ਮਦਦ ਨਹੀਂ ਕੀਤੀ।
ਨਹੀਂ ਕਰਤਾ,
ਉਹਨੇ ਕਲੈਰੀਫਾਈ ਕਰਨ ਦੀ ਬਜਾਏ ਮੇਰੇ ਕੋਲ ਮੰਨ ਲੈਣਾ।
ਮੰਨ ਲੈਣਾ। ਬਾਈ ਮੈਂ ਉਹੀ ਨੋਟ ਕਰ ਰਿਹਾ ਸੀਗਾ ਉੱਥੇ ਬੈਠਾ ਵੀ ਇੱਕ ਬੰਦੇ ਨੂੰ ਇੰਨੇ ਲੱਖ ਦੀ ਲੋੜ ਹੈ। ਮੈਂ ਕਿਹਾ ਯਾਰ ਆਹ ਬੰਦਾ ਬੈਠ ਕੇ ਉਹਨੂੰ ਸੋਚ ਰਿਹਾ, ਉਹਨੇ ਫਿਰ ਵੀ ਕਹਿਤਾ ਮੈਂ ਕਰ ਦੂੰਗਾ, ਮੇਰੇ ਕੋਲ ਹੈ ਨਹੀਂ ਪਰ ਮੈਂ ਕਰ ਦੂੰਗਾ।
ਤੁਸੀਂ ਦੇਖੋ, ਮਤਲਬ ਇਸ ਦੁਨੀਆ ਦੇ ਵਿੱਚ ਮੋਸਟਲੀ ਲੋਕ ਘਰ ਬਹਿ ਕੇ ਇਹ ਅਜ਼ਿਊਮ ਕਰ ਲੈਂਦੇ ਨੇ ਕਿ ਇਹ ਤਾਂ ਵੀਡੀਓ ਪਾਣ ਜੋਗਾ, ਇਹ ਤਾਂ ਜੀ ਵਿਊ ਲੈ ਰਿਹਾ, ਇਹ ਤਾਂ ਜੀ ਲੋਕਾਂ ਦੀ।
ਅਜ਼ੰਪਸ਼ਨ ਨੇ ਆਪਣੀ ਆਪਣੀਆਂ। ਹਾਂਜੀ
ਹੁਣ ਮੇਰੀ ਗੱਲ ਸੁਣੋ, ਇਸ ਟਾਈਮ ਇਸ ਬੱਚੇ ਦੇ ਹਾਲਾਤ ਤੁਸੀਂ ਦੇਖੋ ਕੀ ਦੇਖ ਰਹੇ ਹੋ, ਹਨਾ?
ਬਾਈ, ਮੈਂ ਦੇਖ ਹੀ ਨਹੀਂ ਪਾ ਰਿਹਾ।
ਇਹਨਾਂ ਨੂੰ ਇਲਾਜ ਲਈ ਪੈਸਾ ਚਾਹੀਦਾ।
ਹੂੰ
ਜੇ ਮੈਂ ਇਹਨਾਂ ਦੀ ਵੀਡੀਓ ਨਹੀਂ ਪਾਉਂਗਾ, ਤੁਸੀਂ ਕਿੱਥੋਂ ਆਉਂਗੇ? ਜੇ ਜੇ ਕੋਈ ਐਡਾ ਹੀ ਇਨਸਾਨੀਅਤ ਦਾ ਰਾਖਾ ਹੈ, ਕਿਸੇ ਨੂੰ ਲੱਗਦਾ ਕਿ ਯਾਰ ਅਨਮੋਲ ਵੀਡੀਓ ਪਾ ਕੇ ਗਰੀਬਾਂ ਦੇ ਇਮੋਸ਼ਨਸ ਕੈਸ਼ ਕਰਦਾ, ਤੁਸੀਂ ਇਹਨਾਂ ਦੀ ਆ ਕੇ ਮਦਦ ਕਰ ਦਿਓ, ਮੈਂ ਵੀਡੀਓ ਪਾਣੀ ਬੰਦ ਕਰ ਦੂੰਗਾ।
ਨਹੀਂ ਆਏਗਾ ਬਿਲਕੁਲ ਨਹੀਂ ਬਾਈ ਜੀ, ਰੂਹ ਕੰਬ ਜਾਂਦੀ ਹੈ ਦੇਖ ਕੇ। ਰੱਬ ਨਾ ਕਰਾਵੇ ਕਿਸੇ ਨੂੰ ਇਹੋ ਜਿਹੇ ਦਿਨ ਦੇਖਣੇ ਪੈਣ।
ਮੈਂ ਤਾਂ ਵੀਡੀਓ ਦੇਖੋ ਵੀਰੇ, ਮੇਰੀ ਇਨਸਾਨੀਅਤ ਤਾਂ ਜਾਗ ਗਈ ਸੀ ਅੱਜ ਤੋਂ ਦਸ ਸਾਲ ਪਹਿਲਾਂ, ਤਾਂ ਹੀ ਮੈਂ ਬਹਿ ਗਿਆ।
ਅੱਜ ਬੈਠ ਕੇ
ਲੋਕਾਂ ਨੂੰ ਜਗਾਉਣ ਲਈ ਮੇਰੇ ਕੋਲ ਸਿਰਫ social media.
Social media. ਨਹੀਂ ਬਾਈ, ਤੁਸੀਂ ਜੋ ਕਰ ਰਹੇ ਹੋ ਕਰਦੇ ਰਹੋ ਯਾਰ, bus ਲੱਗਦੇ ਰਹੋ।
Thank you, thank you, thank you, thank you, thank you, thank thank you, thank you, thank you, thank you ਭਾਜੀ, thank you.
ਤੁਹਾਡੇ ਨਾਲ ਬਹੁਤ ਲੋਕ ਜੁੜੇ ਹੋਏ ਨੇ, ਵਿਚਾਰਿਆਂ ਦੀ ਕੋਈ ਮਜਬੂਰੀ ਹੋਣੀ ਜਿਹੜੇ ਨਹੀਂ ਆ ਸਕਦੇ ਯਾਰ।
ਆਪ ਬੈਠੋ ਪਲੀਜ਼, ਦੋ ਮਿੰਟ ਬੈਠੋ। ਦੇਖੋ ਚੱਕਰ ਇਹੀ ਹੈ ਕਿ ਇੱਥੇ ਮਰੀਜ਼ ਬਹੁਤ ਜ਼ਿਆਦਾ ਨੇ, ਹਰ ਕਿਸੇ ਦੀ ਆਪਣੀ ਆਪਣੀ ਕਹਾਣੀ ਹੈ, ਇਹਨਾਂ ਦੀ ਆਪਣੀ ਸਟੋਰੀ ਹੈ, ਪਰਿਵਾਰ ਪੁੱਛਦਾ ਨਹੀਂ, ਦੋਸਤਾਂ ਨਾਲ ਆਏ ਨੇ ਵਿਚਾਰੇ, ਇਹਨਾਂ ਦੀ ਆਪਣੀ ਕਹਾਣੀ ਹੈ, ਹਰ ਮਰੀਜ਼ ਦੀ ਆਪਣੀ ਆਪਣੀ ਕਹਾਣੀ ਹੈ। ਇਸ ਕਰਕੇ ਜੇ ਕੋਈ ਤੁਹਾਡੇ ਤੱਕ ਇਹ ਗੱਲ ਪਹੁੰਚਾਉਂਦਾ ਕਿ ਸਾਡੀ ਮਦਦ ਨਹੀਂ ਕੀਤੀ, ਸਾਡਾ ਫੋਨ ਨਹੀਂ ਚੱਕਿਆ, ਸਾਨੂੰ ਸੁਣਿਆ ਨਹੀਂ, ਉਹਦੇ ਪਿੱਛੇ ਕੋਈ ਕਾਰਨ ਹੋਏਗਾ। ਉਹ ਮਰੀਜ਼ ਤੁਹਾਨੂੰ ਕਦੀ ਕਾਰਨ ਨਹੀਂ ਦੇਗਾ। ਜੇ ਕੋਈ ਵੀ ਤੁਹਾਨੂੰ ਆ ਕੇ ਮਰੀਜ਼ ਇਹ ਕਹਿੰਦਾ ਕਿ ਸਾਡੀ ਤਾਂ ਮਦਦ ਨਹੀਂ ਹੋਈ, ਸਾਡੀ ਸੁਣਵਾਈ ਨਹੀਂ ਹੋਈ, ਇੱਕ ਵਾਰੀ ਮੇਰੇ ਕੋਲ ਰੀਕਨਫਰਮ ਕਰ ਲਓ। ਉਸ ਤੋਂ ਬਾਅਦ ਭਾਵੇਂ ਮੇਰਾ ਪੁਤਲਾ ਸਾੜੋ, ਉਸ ਤੋਂ ਬਾਅਦ ਮੇਰੇ ਖਿਲਾਫ ਗਲਤ ਸੋਚੋ, ਮੇਰੇ ਖਿਲਾਫ ਵੀਡੀਓ ਪਾਓ, ਮੈਂ ਹੱਸ ਕੇ ਉਸ ਵੀਡੀਓ ਨੂੰ ਸ਼ੇਅਰ ਕਰੂੰਗਾ। ਜੇ ਕੋਈ ਤੱਥਾਂ ਦੇ ਹਿਸਾਬ ਨਾਲ ਮੇਰੇ ਤੇ ਵੀਡੀਓ ਪਾਏਗਾ ਕਿ ਹਾਂ ਭਾਈ ਆ ਮਰੀਜ਼ ਆਇਆ, ਇਹਦੀ ਮਦਦ ਨਹੀਂ ਹੋਈ। ਮਰੀਜ਼ ਬਹੁਤ ਜ਼ਿਆਦਾ ਨੇ, ਹੈਲਪ ਬਹੁਤ ਜ਼ਿਆਦਾ ਦੀ ਲੋੜ ਹੈ, ਡੋਨੇਸ਼ਨ ਬਹੁਤ ਘੱਟ ਹੈ, ਵੀਡੀਓਜ਼ ਵਾਇਰਲ ਕਰਨ ਨੂੰ ਲੋਕ ਸੋਚਦੇ ਨੇ, ਸ਼ੇਅਰ ਕਰਨ ਨੂੰ, ਰੀਪੋਸਟ ਕਰਨ ਨੂੰ, ਮਤਲਬ ਬੜੀ ਤਰ੍ਹਾਂ ਦੀ ਦੁਨੀਆ। ਹਰ ਬੰਦਾ ਇੱਕ ਇੱਥੇ ਇੱਕ ਅੱਖਾਂ 'ਚ ਉਮੀਦ ਲੈ ਕੇ ਆਉਂਦਾ ਕਿ ਮੇਰੀ ਹੈਲਪ ਕਰੋ, ਮੇਰੀ ਹੈਲਪ ਕਰੋ, ਪਰ ਡੋਨਰ ਲਿਮਟਿਡ ਨੇ। ਜੇ ਕੋਈ ਡੋਨਰ ਇੱਥੇ ਪੰਜ ਸੌ ਰੁਪਏ ਲੈ ਕੇ ਆਉਂਦਾ ਤਾਂ ਮੈਂ ਉਹਨੂੰ ਇਹ ਨਹੀਂ ਕਹਿ ਸਕਦਾ ਤੇਰੇ ਪੰਜ ਸੌ ਨਾਲ ਕੀ ਬਣਨਾ, ਮਰੀਜ਼ ਨੂੰ ਲੋੜ ਤਾਂ ਪੰਦਰਾਂ ਹਜ਼ਾਰ ਦੀ ਹੈ। ਉਹਦੇ ਪੰਜ ਸੌ ਦੀ ਵੀ ਇੱਜ਼ਤ ਹੈ ਯਾਰ, ਉਹ ਪੰਜ ਸੌ ਤਾਂ ਲੈ ਕੇ ਆਇਆ। ਇਸ ਕਰਕੇ ਹਰ ਪੇਸ਼ੈਂਟ ਵਾਸਤੇ ਅਰਦਾਸ ਕਰਿਓ ਜਿਨ੍ਹਾਂ ਦੀ ਬੱਚੀ ਸੀਰੀਅਸ ਹੈ, ਕਿਉਂਕਿ ਜੇ ਦੇਖੋ ਹੁਣ ਆਹ ਬੱਚੀ ਇਹਨਾਂ ਦੀ ਇੰਨੀ ਸੀਰੀਅਸ ਹੈ, ਇਹਨਾਂ ਨੇ ਇਹ ਕਹਿਤਾ ਮੂੰਹੋਂ ਕਿ ਸਾਡੀ ਛੁੱਟੀ ਕਰਾ ਦਿਓ, ਸਾਡੇ ਕੋਲ ਪੈਸੇ ਹੈ ਨਹੀਂ। ਇਹ ਇਹ ਜਾਣਦੇ ਨੇ ਜਾਂ ਕੀ ਬੀਤ ਰਹੀ ਇਸ ਟਾਈਮ, ਜਾਂ ਮਾੜਾ ਮੋਟਾ ਅਸੀਂ ਮਹਿਸੂਸ ਕਰ ਸਕਦੇ। ਤੁਸੀਂ ਵੀ ਮਹਿਸੂਸ ਕਰੋ ਘਰੇ ਬਹਿ ਕੇ, ਔਰ ਪਲੀਜ਼ ਇੱਦਾਂ ਦੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਕਿ ਹੋਰ ਲੋਕਾਂ ਤੱਕ ਪਹੁੰਚੇ ਤੇ ਲੋਕਾਂ ਦਾ ਭਲਾ ਹੋ ਸਕੇ। ਧੰਨਵਾਦ।